ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਤਵੇ ਤੇ ਪਾਈ ਪਹਿਲੀ ਰੋਟੀ ਦਾ ਜੇਕਰ ਅਸੀਂ ਪੁੰਨ ਦਾਨ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਸਾਨੂੰ ਫਲ ਮਿਲ ਜਾਵੇਗਾ, ਉਸ ਬਾਰੇ ਤਾਂ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਰਮਾਂ ਦਾ ਫਲ ਸਾਨੂੰ ਕਿਵੇਂ ਮਿਲ ਜਾਂਦਾ ਹੈ। ਇਹ ਕਹਾਣੀ ਰੂਪੀ ਸਾਖੀ ਅਸੀਂ ਜਿਹੜੀ ਤੁਹਾਨੂੰ ਸੁਣਾਉਣ ਵਾਲੇ ਹਾਂ ਜੀ, ਇਹ ਤੁਹਾਡੇ ਲਈ ਬੜੀ ਹੀ ਵੱਡੀ ਸਿੱਖਿਆ ਸਾਬਿਤ ਹੋ ਜਾਵੇਗੀ ਕਿ ਜਿਹੜੇ ਵੀ ਅਸੀਂ ਕਰਮ ਕਮਾਉਂਦੇ ਹਾਂ, ਉਹ ਵਾਪਸ ਸਾਡੇ ਕੋਲ ਮੁੜ ਕੇ ਕਿੰਜ ਆ ਜਾਂਦੇ ਹਨ। ਇਹ ਸਾਰੀ ਹੀ ਗੱਲਬਾਤ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਕਿ ਉਹਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਹੀ ਖੇਤੀ ਕਰਦਾ, ਫਸਲ ਉਗਾਉਂਦਾ ਤੇ ਉਸੇ ਹੀ ਫਸਲ ਤੋਂ ਉਹਦੇ ਘਰ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਕਿ ਉਹ ਕਿਸਾਨ ਪੈਸੇ ਪੱਖੋਂ ਭਾਵੇਂ ਅਮੀਰ ਨਹੀਂ ਸੀ, ਪਰ ਦਿਲ ਉਸਦਾ ਬੜਾ ਅਮੀਰ ਸੀ। ਨੇਕ ਦਿਲ, ਇਮਾਨਦਾਰ ਇਨਸਾਨ ਸੀ ਉਹ ਵਿਅਕਤੀ। ਉਹ ਦੂਜਿਆਂ ਦੀ ਮਦਦ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਸੀ। ਉਹਨੂੰ ਕੋਈ ਵੀ ਲੋੜਵੰਦ ਮਿਲ ਜਾਂਦਾ ਤੇ ਆਪਣੀ ਸਮਰੱਥਾ ਅਨੁਸਾਰ ਉਹਦੀ ਮਦਦ ਉਹ ਜ਼ਰੂਰ ਕਰਨ ਲਈ ਤਿਆਰ ਹੋ ਜਾਂਦਾ ਸੀ। ਲੋੜਵੰਦਾਂ ਦੇ ਵਿੱਚ ਭਾਵੇਂ ਕੋਈ ਇਨਸਾਨ ਹੁੰਦਾ ਤੇ ਭਾਵੇਂ ਕੋਈ ਜੀਵ ਜੰਤੂ ਹੀ ਕਿਉਂ ਨਾ ਹੁੰਦਾ। ਕਹਿੰਦੇ ਕਿ ਕਈ ਵਾਰ ਉਹਨੇ ਨਾ ਖੇਤਾਂ ਵਿੱਚ ਕੰਮ ਕਰਿਆ ਕਰਨਾ ਤੇ ਜੇਕਰ ਕੋਈ ਭੁੱਖਾ ਪਿਆਸਾ ਪੰਛੀ ਵੀ, ਜਾਨਵਰ ਵੀ ਕਿਧਰੇ ਦਿਸ ਜਾਂਦਾ ਤੇ ਜਾਂ ਫਿਰ ਕੋਈ ਰਾਹਗੀਰ ਮਿਲ ਜਾਂਦਾ, ਉਹਨੂੰ ਵੀ ਆਪਣੇ ਭੋਜਨ ਪ੍ਰਸ਼ਾਦੇ ਦੇ ਵਿੱਚੋਂ ਹੀ ਛਕਾ ਦਿੰਦਾ। ਇਹ ਕੰਮ ਕਰਕੇ ਉਹਦੇ ਮਨ ਨੂੰ ਬੜੀ ਹੀ ਖੁਸ਼ੀ ਤੇ ਸਕੂਨ ਮਿਲਦਾ ਸੀ, ਸੰਤੁਸ਼ਟੀ ਮਿਲਦੀ ਸੀ। ਇਹ ਕੰਮ ਉਹ ਕਿਸੇ ਸਵਾਰਥ ਪਿੱਛੇ ਨਹੀਂ ਸੀ ਕਰਦਾ, ਬਲਕਿ ਨਿਰਸਵਾਰਥ ਹੋ ਕੇ ਸੇਵਾ ਕਰਦਾ ਸੀ। ਕਹਿੰਦੇ ਕਿ ਉਹਦੇ ਇਸ ਸੁਭਾਅ ਕਰਕੇ ਉਹਦੇ ਪਿੰਡ ਦੇ ਲੋਕ ਉਹਦੀ ਬੜੀ ਹੀ ਜ਼ਿਆਦਾ ਤਾਰੀਫ ਕਰਿਆ ਕਰਦੇ ਸਨ। ਪਰ ਕਹਿੰਦੇ ਕਿ ਉਹਦੀ ਪਤਨੀ ਹਰ ਵੇਲੇ ਉਸਦੇ ਇਸ ਸੁਭਾਅ ਕਰਕੇ ਉਹਦੇ ਨਾਲ ਲੜਦੀ ਹੀ ਰਹਿੰਦੀ ਸੀ ਕਿ ਜੇਕਰ ਤੁਸੀਂ ਇਸੇ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਰਹੇ ਤਾਂ ਇੱਕ ਨਾ ਇੱਕ ਦਿਨ ਆਪਣਾ ਘਰ ਖਾਲੀ ਹੋ ਜਾਵੇਗਾ। ਕਹਿੰਦੇ ਪਰ ਉਹ ਕਿਸਾਨ ਜਿਹੜਾ ਸੀ, ਹਰ ਵਾਰ ਆਪਣੀ ਪਤਨੀ ਨੂੰ ਸਮਝਾਉਂਦਾ ਕਿ ਭਾਗਵਾਨੇ, ਕਿਸੇ ਨੂੰ ਪ੍ਰਸ਼ਾਦਾ ਭੋਜਨ ਛਕਾਉਣ ਦੇ ਨਾਲ ਬੰਦਾ ਗਰੀਬ ਨਹੀਂ ਹੁੰਦਾ। ਭੁੱਖਾ ਢਿੱਡ ਇਨਸਾਨ ਦਾ ਦੁਸ਼ਮਣ ਹੁੰਦਾ ਹੈ ਅਤੇ ਭੁੱਖੇ ਢਿੱਡ ਨੂੰ ਰੋਟੀ ਖਵਾਉਣਾ, ਪਿਆਸੇ ਨੂੰ ਪਾਣੀ ਪਿਆਉਣਾ ਬੜੇ ਹੀ ਪੁੰਨ ਦਾ ਕੰਮ ਹੈ, ਤੂੰ ਵੀ ਕਰਿਆ ਕਰ। ਪਰ ਕਹਿੰਦੇ ਕਿ ਪਤਨੀ ਕਹਿ ਦਿੰਦੀ ਕਿ ਨਹੀਂ, ਇਹ ਕੰਮ ਤੁਸੀਂ ਹੀ ਕਰ ਲਓ, ਬਥੇਰਾ ਹੈ, ਜੇ ਮੈਂ ਕਰਨ ਲੱਗ ਗਈ ਤੇ ਅਸੀਂ ਕੀ ਖਾਣਾ ਹੈ। ਕਹਿੰਦੇ ਕਿ ਪਤਨੀ ਵਾਰ-ਵਾਰ ਆਪਣੇ ਪਤੀ ਨੂੰ ਸਮਝਾਉਂਦੀ ਕਿ ਮੈਂ ਰੋਟੀ ਤੁਹਾਡੇ ਲਈ ਬਣਾਉਂਦੀ ਹਾਂ, ਪਰ ਤੁਸੀਂ ਆਪ ਪੇਟ ਭਰ ਕੇ ਨਹੀਂ ਖਾਂਦੇ ਆਉਂਦੇ, ਆਪਣੀ ਰੋਟੀ ਦੇ ਵਿੱਚੋਂ ਬਾਹਰ ਦੂਜਿਆਂ ਨੂੰ ਕਿਉਂ ਖਵਾ ਦਿੰਦੇ ਹੋ? ਕਿਸਾਨ ਆਖਦਾ ਕਿ ਭਾਗਵਾਨੇ, ਮੈਂ ਤੈਨੂੰ ਕਿੰਨੀ ਕੁ ਵਾਰ ਸਮਝਾਇਆ ਹੈ ਕਿ ਤੂੰ 2-4 ਰੋਟੀਆਂ ਮੈਨੂੰ ਵੱਧ ਬਣਾ ਕੇ ਦਿਆ ਕਰ, ਫਿਰ ਵੀ ਮੈਂ ਪੇਟ ਭਰ ਕੇ ਖਾ ਸਕਦਾ ਹਾਂ ਤੇ ਕਿਸੇ ਲੋੜਵੰਦ ਨੂੰ ਵੀ ਛਕਾ ਦਿਆ ਕਰਾਂਗਾ। ਪਰ ਕਹਿੰਦੇ ਕਿ ਇਸ ਗੱਲ ਤੇ ਪਤਨੀ ਕਹਿ ਦਿੰਦੀ, ਮੇਰੇ ਕੋਲੋਂ ਵਾਧੂ ਰੋਟੀਆਂ ਨਹੀਂ ਪੱਕਦੀਆਂ। ਤੇ ਕਿਸਾਨ ਮੁਸਕਰਾ ਕੇ ਕਹਿ ਦਿੰਦਾ, ਫਿਰ ਤੂੰ ਮੈਨੂੰ ਰੋਕਿਆ ਨਾ ਕਰ, ਮੈਂ ਆਪਣੇ ਭੋਜਨ ਪ੍ਰਸ਼ਾਦੇ ਦੇ ਵਿੱਚੋਂ ਦੂਜਿਆਂ ਨੂੰ ਛਕਾਉਣਾ ਹੀ ਹੈ। ਆਖਦੇ ਹਨ ਕਿ ਇੱਦਾਂ ਹੀ ਫਿਰ ਉਸ ਦੀ ਨੋਕ ਝੋਕ ਚੱਲਦੀ ਰਹਿੰਦੀ, ਪਰ ਕਿਸਾਨ ਨੇ ਆਪਣੇ ਇਸ ਸੁਭਾਅ ਨੂੰ ਨਹੀਂ ਸੀ ਛੱਡਿਆ। ਕਹਿੰਦੇ ਇੱਕ ਵਾਰ ਉਹਦੀ ਫਸਲ ਬਹੁਤ ਘੱਟ ਹੋਈ। ਜਿੰਨੀ ਕੁ ਫਸਲ ਹੋਈ ਉਹਦੇ ਨਾਲ ਉਹਦਾ ਆਪਣਾ ਗੁਜ਼ਾਰਾ ਹੀ ਚੱਲਣਾ ਬੜਾ ਮੁਸ਼ਕਿਲ ਹੋ ਗਿਆ। ਪਰ ਫਿਰ ਵੀ ਉਹਨੇ ਨੇਕ ਕੰਮ ਕਰਨੇ ਨਾ ਛੱਡੇ, ਕਿਸੇ ਦੀ ਮਦਦ ਕਰਨੀ ਨਾ ਛੱਡੀ। ਇੱਕ ਦਿਨ ਕਹਿੰਦੇ ਕਿ ਉਹ ਆਪਣੇ ਖੇਤਾਂ ਵਿੱਚ ਕੰਮ ਕਰਕੇ ਥੱਕਿਆ ਹਾਰਿਆ ਘਰ ਵਿੱਚ ਆਇਆ ਤੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਮੈਨੂੰ ਭੁੱਖ ਬੜੀ ਲੱਗੀ ਹੈ, ਤੂੰ ਜਲਦੀ ਨਾਲ ਖਾਣਾ ਤਿਆਰ ਕਰ ਲਾ। ਕਹਿੰਦੇ ਕਿ ਪਤਨੀ ਉਸੇ ਵੇਲੇ ਰਸੋਈ ਵਿੱਚ ਜਾ ਕੇ ਭੋਜਨ ਪ੍ਰਸ਼ਾਦਾ ਤਿਆਰ ਕਰਨ ਲੱਗ ਗਈ। ਪਰ ਕਹਿੰਦੇ ਕਿ ਰਸੋਈ ਦੇ ਵਿੱਚ ਬਹੁਤ ਥੋੜ੍ਹਾ ਜਿਹਾ ਆਟਾ ਪਿਆ ਸੀ, ਜਿਹਦੇ ਨਾਲ ਸਿਰਫ 4 ਫੁਲਕੇ ਬਣੇ, 2 ਉਹਦੇ ਲਈ, 2 ਉਹਦੇ ਪਤੀ ਲਈ। ਕਹਿੰਦੇ ਕਿ ਉਹਨੇ ਪ੍ਰਸ਼ਾਦਾ ਤਿਆਰ ਕਰਕੇ ਥਾਲੀ 'ਚ ਪਾ ਲਿਆ। ਇੱਧਰ ਕਿਸਾਨ ਵੀ ਖਾਣ ਨੂੰ ਤਿਆਰ ਬੈਠਾ ਸੀ, ਪਰ ਉਹਨਾਂ ਦੇ ਘਰ ਕਿਸੇ ਨੇ ਦਰਵਾਜ਼ਾ ਖੜਕਾਇਆ। ਕਿਸਾਨ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਇੱਕ ਸਾਧੂ ਜੀ ਖੜ੍ਹੇ ਸਨ। ਉਹ ਸਾਧੂ ਜੀ ਬੜੇ ਕਮਜ਼ੋਰ ਲੱਗ ਰਹੇ ਸਨ। ਕਹਿੰਦੇ ਕਿਸਾਨ ਨੇ ਸਤਿਕਾਰ ਸਹਿਤ ਉਹਨਾਂ ਨੂੰ ਨਮਸਕਾਰ ਕੀਤੀ ਤੇ ਪੁੱਛਿਆ ਕਿ ਸਾਧੂ ਜੀ ਦੱਸੋ, ਅਸੀਂ ਤੁਹਾਡੀ ਕੀ ਮਦਦ ਕਰ ਸਕਦੇ ਹਾਂ? ਕਹਿੰਦੇ ਉਹ ਸਾਧੂ ਨੇ ਕਿਹਾ ਕਿ ਪੁੱਤਰ, ਮੈਂ 2 ਦਿਨ ਤੋਂ ਭੁੱਖਾ ਹਾਂ, ਜੇਕਰ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ ਤੁਹਾਡਾ ਬੜਾ ਭਲਾ ਹੋ ਜਾਵੇਗਾ, ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਕਹਿੰਦੇ ਕਿ ਉਹ ਕਿਸਾਨ ਨੇ ਤੁਰੰਤ ਹੀ ਉਹ ਸਾਧੂ ਜੀ ਨੂੰ ਅੰਦਰ ਲਿਆ ਕੇ ਬਿਠਾਇਆ, ਪਹਿਲਾਂ ਪਾਣੀ ਦਾ ਗਿਲਾਸ ਪਿਆਇਆ। ਪਾਣੀ ਪੀ ਕੇ ਸਾਧੂ ਨੂੰ ਕੁਝ ਰਾਹਤ ਮਹਿਸੂਸ ਹੋਈ। ਕਿਸਾਨ ਨੂੰ ਬੜੀਆਂ ਅਸੀਸਾਂ ਦਿੱਤੀਆਂ। ਕਹਿੰਦੇ ਕਿ ਫਿਰ ਉਹ ਕਿਸਾਨ ਆਪਣੀ ਰਸੋਈ ਦੇ ਵਿੱਚ ਸਾਧੂ ਜੀ ਦੇ ਲਈ ਭੋਜਨ ਪ੍ਰਸ਼ਾਦਾ ਲਿਆਉਣ ਨੂੰ ਗਿਆ ਤਾਂ ਅੱਗੋਂ ਪਤਨੀ ਨੇ ਗੁੱਸੇ ਵਿੱਚ ਕਿਹਾ, ਤੁਸੀਂ ਇਹ ਸਾਧੂ ਨੂੰ ਕਹੋ ਕਿਤੋਂ ਹੋਰ ਮੰਗ ਕੇ ਖਾ ਲਵੇ। ਇਹ ਸਾਧੂ ਮੰਗ ਕੇ ਖਾ ਸਕਦਾ ਹੈ, ਪਰ ਆਪਾਂ ਮੰਗ ਕੇ ਨਹੀਂ ਖਾ ਸਕਦੇ। ਕਿਸਾਨ ਨੇ ਕਿਹਾ, ਭਾਗਵਾਨੇ, ਇਹ ਤੂੰ ਕੀ ਗੱਲ ਕਹਿ ਰਹੀ ਹੈ? ਇੱਕ ਦਰਵੇਸ਼ ਆਪਣੇ ਬੂਹੇ ਤੇ ਬੜੀ ਆਸ ਲੈ ਕੇ ਆਇਆ ਹੈ, ਤੂੰ ਜਲਦੀ ਦੇ ਨਾਲ ਭੋਜਨ ਪ੍ਰਸ਼ਾਦੇ ਦੇ ਨਾਲ ਮੈਨੂੰ ਦੇ। ਤੇ ਪਰ ਕਹਿੰਦੇ ਕਿ ਪਤਨੀ ਨੇ ਗੁੱਸੇ ਨਾਲ ਕਿਹਾ, ਆਪਣੇ ਘਰ ਵਿੱਚ ਅੱਜ ਇੰਨਾ ਕੁ ਹੀ ਆਟਾ ਬਚਿਆ ਸੀ ਜਿਹਦੇ ਨਾਲ ਸਿਰਫ 4 ਰੋਟੀਆਂ ਬਣੀਆਂ ਨੇ, ਜੇ ਇਹਨੂੰ ਰੋਟੀ ਖਵਾਤੀ ਫਿਰ ਅਸੀਂ ਕੀ ਖਾਣਾ ਹੈ? ਕਹਿੰਦੇ ਕਿ ਕਿਸਾਨ ਨੇ ਕਿਹਾ ਕਿ ਭਾਗਵਾਨੇ, ਤੂੰ ਆਪਣੇ ਹਿੱਸੇ ਦੀ ਰੋਟੀ ਖਾ ਲੈ, ਜੋ ਮੇਰੇ ਹਿੱਸੇ ਦੀ ਹੈ ਮੈਨੂੰ ਦੇ ਦੇ, ਮੈਂ ਸਾਧੂ ਨੂੰ ਖਵਾ ਦਿੰਦਾ ਹਾਂ। ਕਹਿੰਦੇ ਕਿ ਪਤਨੀ ਦੇ ਨਾ ਚਾਹੁੰਦਿਆਂ ਹੋਇਆਂ ਵੀ ਕਿਸਾਨ ਨੇ ਉਹ ਰੋਟੀ ਲਿਆ ਕੇ ਸਾਧੂ ਜੀ ਨੂੰ ਦੇ ਦਿੱਤੀ। ਸਾਧੂ ਜੀ ਨੇ ਰੋਟੀ ਖਾਧੀ ਤੇ ਬਦਲੇ ਵਿੱਚ ਉਹਨਾਂ ਦਾ ਬੜਾ ਹੀ ਧੰਨਵਾਦ ਤੇ ਦੁਆਵਾਂ ਅਸੀਸਾਂ ਦਿੱਤੀਆਂ, ਧੰਨਵਾਦ ਕੀਤਾ। ਸਾਧੂ ਨੇ ਕਿਸਾਨ ਨੂੰ ਆਪਣੇ ਕੋਲ ਬੁਲਾਇਆ ਤੇ ਕਹਿੰਦੇ ਜਦੋਂ ਕਿਸਾਨ ਕੋਲ ਆਇਆ ਤੇ ਸਾਧੂ ਨੇ ਆਪਣੇ ਝੋਲੇ ਵਿੱਚੋਂ ਇੱਕ ਬਹੁਤ ਭਾਰਾ ਸੋਨੇ ਦਾ ਬਰਤਨ ਕੱਢ ਕੇ ਉਸ ਨੂੰ ਦੇ ਦਿੱਤਾ। ਕਹਿੰਦੇ ਕਿ ਕਿਸਾਨ ਉਹ ਸੋਨੇ ਦਾ ਬਰਤਨ ਵੇਖ ਕੇ ਬੜਾ ਹੈਰਾਨ ਹੋਇਆ ਤੇ ਪੁੱਛਿਆ, ਸਾਧੂ ਜੀ ਇਹ ਕੀ? ਤਾਂ ਸਾਧੂ ਨੇ ਕਿਹਾ, ਪੁੱਤਰ, ਕਾਫੀ ਸਮਾਂ ਪਹਿਲਾਂ ਇੱਕ ਰਾਜੇ ਨੇ ਇਹ ਸੋਨੇ ਦਾ ਬਰਤਨ ਮੈਨੂੰ ਭੇਂਟ ਕੀਤਾ ਸੀ, ਪਰ ਇਹ ਮੇਰੇ ਕਿਸੇ ਕੰਮ ਦਾ ਨਹੀਂ। ਮੈਂ ਬਹੁਤ ਚਿਰ ਦਾ ਤਲਾਸ਼ ਕਰ ਰਿਹਾ ਸੀ ਕਿ ਮੈਨੂੰ ਕੋਈ ਇਹ ਬਰਤਨ ਨੂੰ ਵਰਤਣ ਦੇ ਯੋਗ ਮਿਲ ਜਾਵੇ ਤੇ ਅੱਜ ਮੇਰੀ ਤਲਾਸ਼ ਖਤਮ ਹੋ ਗਈ, ਇਸ ਕਰਕੇ ਮੈਂ ਇਹ ਬਰਤਨ ਤੈਨੂੰ ਦੇ ਰਿਹਾ ਹਾਂ। ਕਹਿੰਦੇ ਕਿ ਕਿਸਾਨ ਨੇ ਉਹ ਬਰਤਨ ਲੈਣ ਤੋਂ ਇਨਕਾਰ ਕੀਤਾ ਤੇ ਕਿਹਾ, ਨਹੀਂ ਸਾਧੂ ਜੀ, ਇੰਨੀ ਕੀਮਤੀ ਚੀਜ਼ ਮੈਂ ਤੁਹਾਡੇ ਤੋਂ ਕਿੰਜ ਲੈ ਸਕਦਾ ਹਾਂ, ਇਹਦੇ ਤੇ ਤੁਹਾਡਾ ਹੱਕ ਹੈ। ਪਰ ਕਹਿੰਦੇ ਸਾਧੂ ਨੇ ਕਿਹਾ ਕਿ ਪੁੱਤਰ, ਇਹ ਤੇਰੇ ਚੰਗੇ ਕਰਮਾਂ ਦਾ ਫਲ ਹੈ। ਸਾਧੂ ਜੀ ਨੇ ਕਿਹਾ ਕਿ ਪੁੱਤਰਾ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ। ਤੁਹਾਡੇ ਘਰ ਵਿੱਚ ਖਾਣ ਨੂੰ ਥੋੜ੍ਹਾ ਜਿਹਾ ਹੀ ਆਟਾ ਸੀ, ਪਰ ਤੂੰ ਆਪਣੇ ਹਿੱਸੇ ਦਾ ਮੈਨੂੰ ਖਵਾ ਦਿੱਤਾ ਹੈ। ਪੁੱਤਰ, ਤੂੰ ਬੜਾ ਨੇਕ ਦਿਲ ਇਨਸਾਨ ਹੈ। ਇਹ ਕਹਿ ਕੇ ਸਾਧੂ ਜੀ ਨੇ ਉਹ ਬਰਤਨ ਕਿਸਾਨ ਦੇ ਹੱਥ ਤੇ ਰੱਖ ਦਿੱਤਾ ਤੇ ਕਿਹਾ, ਪੁੱਤਰਾ, ਅੱਜ ਤੋਂ ਬਾਅਦ ਇਹ ਬਰਤਨ ਤੇਰਾ, ਤੂੰ ਇਹਨੂੰ ਜਿਵੇਂ ਚਾਹੇ ਵਰਤ, ਇਹਨੂੰ ਵੇਚ ਕੇ ਕਾਫੀ ਧਨ ਤੂੰ ਪ੍ਰਾਪਤ ਕਰ ਸਕਦਾ ਹੈ। ਉਸ ਧਨ ਦੇ ਨਾਲ ਤੇਰਾ ਗੁਜ਼ਾਰਾ ਬੜਾ ਸੋਹਣਾ ਹੋ ਜਾਵੇਗਾ, ਪਰ ਯਾਦ ਰੱਖੀਂ, ਜ਼ਿੰਦਗੀ 'ਚ ਕਦੇ ਵੀ ਨੇਕ ਕੰਮ ਕਰਨੇ ਨਾ ਛੱਡੀਂ, ਕਿਉਂਕਿ ਕਰਮ ਹੀ ਧਰਮ ਹੈ। ਤੂੰ ਅੱਜ ਮੇਰੇ ਬਿਨਾਂ ਸਵਾਰਥ ਤੋਂ ਮਦਦ ਕੀਤੀ, ਕਿਸੇ ਤਰ੍ਹਾਂ ਹੀ ਨਿਰਸਵਾਰਥ ਹੋ ਕੇ ਤੂੰ ਸੇਵਾ ਕਰਦਾ ਹੀ ਰਹੀਂ। ਪਰਮ ਪਿਤਾ ਪਰਮਾਤਮਾ ਜੀ ਹਰ ਇੱਕ ਬੰਦੇ ਨੂੰ ਉਹਦੇ ਕੀਤੇ ਹੋਏ ਕਰਮਾਂ ਦਾ ਫਲ ਸਾਧ ਸੰਗਤ ਜੀ ਜ਼ਰੂਰ ਦੇ ਦਿੰਦੇ ਹਨ। ਅੱਜ ਤੁਹਾਨੂੰ ਤੁਹਾਡੀ ਦਿਆਲਤਾ ਤੇ ਨਿਰਸਵਾਰਥ ਦੀ ਕੀਤੀ ਹੋਈ ਸੇਵਾ ਦਾ ਫਲ ਮਿਲਿਆ ਹੈ। ਇਹ ਸਾਧੂ ਨੇ ਉਸ ਵਿਅਕਤੀ ਨੂੰ ਕਿਹਾ, ਤੇ ਤੇਰੀ ਇਹ ਦਿਆਲਤਾ ਤੇ ਨਿਰਸਵਾਰਥ ਹੋ ਕੇ ਸੇਵਾ ਕਰਨ ਦੀ ਜਿਹੜੀ ਭਾਵਨਾ ਸੀ, ਸਿਰਫ ਤੇਰੀ ਜ਼ਿੰਦਗੀ ਹੀ ਨਹੀਂ ਬਲਕਿ ਤੇਰੇ ਪੂਰੇ ਪਰਿਵਾਰ ਦੀ ਜ਼ਿੰਦਗੀ ਹੁਣ ਖੁਸ਼ੀਆਂ ਨਾਲ ਭਰ ਦੇਵੇਗੀ। ਇਸ ਲਈ ਕਦੇ ਵੀ ਤੂੰ ਚੰਗੇ ਕਰਮ ਕਰਨੇ ਨਾ ਛੱਡੀਂ। ਕਹਿੰਦੇ ਕਿ ਇਹ ਕਹਿ ਕੇ ਸਾਧੂ ਜੀ ਆਪਣੇ ਰਸਤੇ ਤੇ ਚੱਲ ਪਏ। ਕਹਿੰਦੇ ਇੱਧਰ ਇਹ ਕਿਸਾਨ ਕਦੇ ਜਾਂਦੇ ਹੋਏ ਸਾਧੂ ਨੂੰ ਵੇਖ ਰਿਹਾ ਸੀ, ਕਦੇ ਸੋਨੇ ਦੇ ਗੜਵੇ ਨੂੰ। ਕਿਸਾਨ ਦੀਆਂ ਅੱਖਾਂ ਭਰ ਆਈਆਂ। ਕਿਸਾਨ ਨੇ ਮਨ ਹੀ ਮਨ ਦੇ ਵਿੱਚ ਸੋਚਿਆ ਤੇ ਫੈਸਲਾ ਕਰ ਲਿਆ ਕਿ ਅੱਜ ਤੋਂ ਬਾਅਦ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਪਰ ਮੈਂ ਕਦੇ ਵੀ ਨੇਕ ਕੰਮ ਕਰਨੇ ਨਹੀਂ ਛੱਡਾਂਗਾ।
ਕਹਿੰਦੇ ਕਿ ਉਨੀ ਦੇਰ ਤੱਕ ਕਿਸਾਨ ਦੀ ਪਤਨੀ ਕਿਸਾਨ ਦੇ ਕੋਲ ਆਈ ਤੇ ਆ ਕੇ ਮਾਫੀ ਮੰਗਣ ਲੱਗੀ। ਕਹਿੰਦੀ, ਮੈਨੂੰ ਮਾਫ ਕਰ ਦਿਓ, ਮੈਂ ਹਮੇਸ਼ਾ ਤੁਹਾਨੂੰ ਨੇਕ ਕੰਮ ਕਰਨ ਤੋਂ ਰੋਕਦੀ ਰਹੀ ਹਾਂ, ਪਰ ਮੈਂ ਅੱਜ ਸਮਝ ਚੁੱਕੀ ਹਾਂ ਕਿ ਉਹ ਪਰਮ ਪਿਤਾ ਪਰਮਾਤਮਾ ਜੀ ਸਾਨੂੰ ਸਾਡੇ ਕੀਤੇ ਹੋਏ ਹਰ ਕਰਮ ਦਾ ਫਲ ਦਿੰਦੇ ਹਨ। ਜੇ ਕੋਈ ਚੰਗੇ ਕਰਮ ਕਰਦਾ ਹੈ, ਉਹਦੇ ਲਈ ਹਮੇਸ਼ਾ ਚੰਗਾ ਹੁੰਦਾ ਹੈ। ਜੇ ਕੋਈ ਮਾੜੇ ਕਰਮ ਕਰਦਾ ਹੈ, ਉਹਦੇ ਨਾਲ ਫਿਰ ਮਾੜਾ ਹੋਣਾ ਲਾਜ਼ਮੀ ਹੈ। ਪਰਮ ਪਿਤਾ ਪਰਮਾਤਮਾ ਜੀ ਬੜੇ ਦਿਆਲੂ ਤੇ ਕਿਰਪਾਲੂ ਹਨ। ਜਿਵੇਂ ਪਰਮਾਤਮਾ ਜੀ ਤੁਹਾਨੂੰ ਲੋੜਵੰਦਾਂ ਦੇ ਕੋਲ ਭੇਜ ਦਿੰਦੇ ਹਨ, ਉਹਨਾਂ ਦੀ ਮਦਦ ਕਰਦੇ ਹੋ। ਅੱਜ ਲੋੜ ਪੈਣ ਤੇ ਪਰਮ ਪਿਤਾ ਪਰਮਾਤਮਾ ਜੀ ਨੇ ਸਾਧੂ ਜੀ ਨੂੰ ਸਾਡੀ ਮਦਦ ਲਈ ਭੇਜ ਦਿੱਤਾ। ਪਰਮਾਤਮਾ ਨੂੰ ਸਭ ਦੀ ਫਿਕਰ ਹੈ। ਕਰਨ ਕਰਾਉਣ ਵਾਲਾ ਸਿਰਫ ਪਰਮਾਤਮਾ ਜੀ ਹੀ ਹੈ, ਇੱਕ ਦਾਤਾ ਹੀ ਹੈ। ਸਭ ਨੂੰ ਦੇਣ ਵਾਲੇ ਪਰਮਾਤਮਾ ਜੀ ਨੇ ਬਸ ਇੱਕ ਜਰੀਆ ਬਣਾਇਆ ਹੈ, ਕਿਸੇ ਨੂੰ ਭੇਜ ਦਿੰਦੇ ਹਨ। ਨੇਕ ਬੰਦਿਆਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਭਗਤਾਂ ਦੇ ਹੱਥੋਂ ਕੋਈ ਨੇਕ ਕੰਮ ਕਰਵਾ ਕੇ ਵਡਿਆਈਆਂ ਬਖਸ਼ ਦਿੰਦੇ ਹਨ। ਕਹਿੰਦੇ ਕਿ ਉਹ ਕਿਸਾਨ ਦੀ ਪਤਨੀ ਕਹਿਣ ਲੱਗੀ, ਅੱਜ ਤੋਂ ਬਾਅਦ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਨੇਕ ਕੰਮ ਕਰਨ ਦੀ ਕੋਸ਼ਿਸ਼ ਕਰੂੰਗੀ। ਜੋ ਮੈਂ ਪਿੱਛੇ ਭੁੱਲਾਂ ਚੁੱਕਾਂ ਦੀ ਮਾਫੀ ਮੈਨੂੰ ਦੇ ਦੇਣਾ, ਜੋ ਗਲਤੀਆਂ ਕੀਤੀਆਂ ਹਨ ਬਖਸ਼ਾਉਣ ਦੀ ਕੋਸ਼ਿਸ਼ ਕਰਾਂਗੀ। ਸੋ ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਾਉਣ ਦਾ ਮਕਸਦ ਇਹੀ ਸੀ ਕਿ ਅਸੀਂ ਵੀ ਇਹਦੇ ਤੋਂ ਚੰਗਾ ਕੋਈ ਕੰਮ ਕਰ ਲਈਏ। ਕੋਈ ਕਹਾਣੀ ਭਾਵੇਂ ਕਾਲਪਨਿਕ ਹੋਵੇ, ਭਾਵੇਂ ਕਹਾਣੀਕਾਰ ਦੇ ਰਾਹੀਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਹੀ ਭਾਵੇਂ ਕਿਉਂ ਨਾ ਕੀਤੀ ਹੋਵੇ, ਪਰ ਸਾਡੇ ਜਿਹੜੇ ਨੇਕ ਕੰਮ ਹਨ, ਜੋ ਵੀ ਕਰਾਂਗੇ ਸਾਡੇ ਔਖੇ ਵੇਲੇ ਸਾਡੇ ਕੰਮ ਆਉਣਗੇ। ਬੰਦੇ ਦਾ ਹਰ ਕਰਮ ਉਹਦੇ ਕੋਲ ਮੁੜ ਕੇ ਵਾਪਸ ਜ਼ਰੂਰ ਆਉਂਦਾ ਹੈ, ਭਾਵੇਂ ਉਹਨੇ ਕਿਸੇ ਦਾ ਕੁਝ ਚੰਗਾ ਕੀਤਾ ਹੋਵੇ ਤੇ ਭਾਵੇਂ ਮਾੜਾ ਕੀਤਾ ਹੋਵੇ, ਉਹਨੂੰ ਕਈ ਗੁਣਾ ਵਾਪਸ ਹੋ ਕੇ ਮਿਲ ਜਾਂਦਾ ਹੈ। ਜਿਵੇਂ ਧਰਤੀ ਦੇ ਵਿੱਚ ਕਿਸਾਨ ਇੱਕ ਬੀਜ ਬੀਜਦਾ ਹੈ, ਉਹਦੇ ਬਦਲੇ ਉਹਨੂੰ ਕਈ ਗੁਣਾ ਵੱਧ ਫਸਲ ਹੋ ਕੇ ਮਿਲ ਜਾਂਦੀ ਹੈ। ਉਸੇ ਤਰ੍ਹਾਂ ਹੀ ਕਰਮ ਹਨ। ਜੋ ਵੀ ਇਨਸਾਨ ਕੰਮ ਕਰਦਾ ਹੈ, ਜਿੱਦਾਂ ਦੇ ਵੀ ਕਰਮ ਕਮਾਉਂਦਾ ਹੈ, ਉਹਨਾਂ ਹੀ ਕਰਮਾਂ ਦਾ ਫਲ ਕਈ ਗੁਣਾ ਹੋ ਕੇ ਸਾਨੂੰ ਮਿਲ ਜਾਂਦਾ ਹੈ। ਜੇਕਰ ਜ਼ਿੰਦਗੀ ਵਿੱਚ ਅਸੀਂ ਚਾਹੁੰਦੇ ਹਾਂ ਕਿ ਖੁਸ਼ ਰਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ, ਫਿਰ ਇਹ ਸਾਰੀਆਂ ਚੀਜ਼ਾਂ ਸਾਨੂੰ ਆਪਣੇ ਕੋਲੋਂ ਦੇਣੀਆਂ ਪੈਣੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ, ਸਰਬੱਤ ਦਾ ਭਲਾ ਕਰਨ ਵਾਲੇ ਇਨਸਾਨ ਨੂੰ ਕਦੇ ਵੀ ਆਪਣਾ ਭਲਾ ਮੰਗਣ ਦੀ ਲੋੜ ਨਹੀਂ ਪੈਂਦੀ। ਪਰਮਾਤਮਾ ਜੀ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਉਸ ਨੂੰ ਸਭ ਕੁਝ ਦੇ ਦਿੰਦੇ ਹਨ। ਸਿੱਖ ਦੀ ਅਰਦਾਸ ਬੇਨਤੀ ਵੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਇਸ ਕਰਕੇ ਸਰਬੱਤ ਦਾ ਭਲਾ ਹੀ ਸਾਡਾ ਭਲਾ ਹੈ। ਹਮੇਸ਼ਾ ਮਨ ਵਿੱਚ ਤਰਸ ਦੀ ਭਾਵਨਾ ਰੱਖਣੀ ਹੈ, ਪਰ ਤਾਂ ਹੀ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਬਣ ਜਾਵਾਂਗੇ। ਹਰ ਕਦਮ ਸੋਚ ਸਮਝ ਕੇ ਚੁੱਕਣਾ ਹੈ। ਇਹੀ ਮਹਿਸੂਸ ਕਰਨਾ ਹੈ, ਪਰਮਾਤਮਾ ਹਰ ਕਰਮ ਕਰਦਿਆਂ ਹੋਇਆਂ ਨੂੰ ਮੈਨੂੰ ਵੇਖ ਰਹੇ ਹਨ। ਜੇ ਕਿਸੇ ਨੂੰ ਖੁਸ਼ੀਆਂ ਵੰਡੋਗੇ, ਕਿਸੇ ਦਾ ਭਲਾ ਕੀਤਾ ਹੋਵੇਗਾ, ਫਿਰ ਸਾਡਾ ਵੀ ਭਲਾ ਕਈ ਗੁਣਾ ਵੱਧ ਹੋ ਕੇ ਹੋ ਜਾਵੇਗਾ।
ਮਹਾਂਪੁਰਖ ਜੀ ਆਖਦੇ ਹਨ, ਕਈ ਹੱਥਾਂ ਦੇ ਰਾਹੀਂ ਉਹ ਚੀਜ਼ ਤੁਹਾਡੇ ਕੋਲ ਵਾਪਸ ਹੋ ਕੇ ਆ ਜਾਂਦੀ ਹੈ। ਸੋ ਇਸੇ ਹੀ ਗੱਲ ਨੂੰ ਸਮਝਣਾ ਹੈ ਤੇ ਜ਼ਿੰਦਗੀ ਵਿੱਚ ਲਾਗੂ ਕਰ ਲੈਣਾ ਹੈ। ਵੇਖ ਲੈਣਾ ਤੁਹਾਡੇ ਘਰ ਵਿੱਚ ਵੀ ਫਿਰ ਖੁਸ਼ੀਆਂ ਤੇ ਬਰਕਤਾਂ ਦਾ ਕਿਵੇਂ ਵਾਸ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।